ਲਓ ਵੀ ਦੋਸਤੋ, ਅੱਜ ਅਸੀਂ 1121 ਬਾਸਮਤੀ ਨੂੰ ਪਹਿਲੀ ਖਾਦ ਜਿਹੜੀ ਆ ਸ਼ੁਰੂ ਕਰ ਦਿੱਤੀ ਆ। ਸੋ ਅੱਗੇ ਆਪਾਂ ਹਰ ਵਾਰ ਜਿਹੜੀ ਆ ਜ਼ਿੰਕ ਅਲੱਗ ਪਾਉਣੇ ਆ ਤੇ ਸਲਫਰ ਜਿਹੜੀ ਆ ਮਿਕਸ ਹੁੰਦੀ ਉਹ ਪਾਉਣੇ ਆ। ਇਸ ਵਾਰੀ ਪਹਿਲੀ ਵਾਰ ਆਪਾਂ ਜਿਹੜੀ ਆ ਯਾਰਾ ਕੰਪਨੀ ਆਈ ਹੈ ਜਿਹੜੀ ਆ, ਇਹਦਾ ਸੁਣਿਆ ਸੀ ਵੀ ਇਹਦੇ ਪ੍ਰੋਡਕਟ ਜਿਹੜੇ ਆ ਬਹੁਤ ਵਧੀਆ ਪ੍ਰੋਡਕਟ ਆ ਯਾਰਾ ਦੇ, ਤੇ ਪਹਿਲੀ ਵਾਰੀ ਆਪਾਂ ਇਸ ਵਾਰੀ ਯਾਰਾ ਦੀ ਲਿਕੁਇਡ ਜਿਹੜੀ ਹੈ ਜ਼ਿੰਕ ਯੂਜ਼ ਕਰਨ ਜਾ ਰਹੇ ਹਾਂ। ਇਹ ਲਿਕੁਇਡ 1 ਲੀਟਰ ਜਿਹੜਾ, ਇਹ ਲਗਭਗ 3 ਕਿੱਲਿਆਂ ਦੇ ਵਿੱਚ ਇਹ 1 ਲੀਟਰ ਦੀ ਡੋਜ਼ ਦਿੱਤੀ ਗਈ ਹੈ। 3 ਕਿੱਲਿਆਂ ਦਾ ਲਗਭਗ 333 ਕੁ ਗ੍ਰਾਮ ਆਪਾਂ ਕਹਿ ਸਕਦੇ ਹਾਂ ਵੀ ਇੱਕ ਕਿੱਲੇ ਦੇ ਵਿੱਚ ਜਿਹੜੀ ਆ ਇਹ ਯਾਰਾ ਲਿਕੁਇਡ ਪਾਉਣੀ ਆ। ਇਹਦੇ ਨਾਲ ਆਪਾਂ ਇਸ ਵਾਰੀ ਜਿਹੜੀ ਆ ਬਾਇਓ organic ਸਲਫਰ ਪਾ ਰਹੇ ਹਾਂ। ਇਹ ਸਾਈ ਬਾਇਓ organic ਵਾਲੇ ਆ, ਇਹਨਾਂ ਦਾ ਪ੍ਰੋਡਕਟ ਆਪਾਂ ਯੂਜ਼ ਕਰ ਰਹੇ ਹਾਂ ਇਸ ਵਾਰੀ ਪਹਿਲੀ ਵਾਰੀ। 3 ਕਿੱਲੋ ਸਲਫਰ ਜਿਹੜੀ ਹੈ ਤੇ ਫਰਟੀਲਾਈਜ਼ਰ ਸਲਫਰ ਜਿਹੜੀ ਹੈ 90% ਜਿਹੜੀ ਹੈ ਇਹ ਆਪਾਂ ਪਾ ਰਹੇ ਹਾਂ ਇਹਦੇ ਵਿੱਚ, ਮਾਈਕਰੋ ਗ੍ਰੈਨੂਅਲਸ ਜਿਹੜੇ ਹੈਗੇ ਨੇ, ਇਹਦੇ ਨਾਲ ਆਪਾਂ ਇਹ ਯੂਜ਼ ਕਰ ਰਹੇ ਹਾਂ। ਔਰ ਪਹਿਲੀ ਵਾਰੀ ਅਸੀਂ ਜਿਹੜਾ ਆ ਪਹਿਲੀ ਖਾਦ ਜਿਹੜੀ ਆ ਇਹ ਅਸੀਂ ਗੱਟਾ ਹੀ ਪੂਰਾ 1 ਕਿੱਲੇ ਦਾ ਪਾਉਣ ਲੱਗੇ ਆ, ਤਾਂ ਕਿ ਝੋਨਾ ਕਾਫੀ ਵਧੀਆ ਹੋ ਗਿਆ ਸੀਗਾ। ਝੋਨੇ ਦੇ ਇਸ ਵਾਰੀ ਬੂਟੇ ਕਾਫੀ ਹੋ ਗਏ ਸੀ, ਕਿਉਂਕਿ ਜਿਹੜੇ ਵਿੱਚੋਂ ਟਾਈਮ ਨਹੀਂ ਲੱਗਿਆਗਾ ਛੋਟੇ ਝੋਨੇ ਨੂੰ ਆਪਣੀ ਯੂਰੀਆ ਪਾਉਣ ਦਾ, ਤੇ ਕੁਝ ਮੌਸਮ ਵੀ ਵਿੱਚੋਂ ਬਾਰਿਸ਼ਾਂ ਪੈਂਦੀਆਂ ਰਹੀਆਂ, ਇਸ ਦੇ ਕਰਕੇ ਝੋਨਾ ਥੋੜਾ ਜਿਹਾ ਜ਼ਿਆਦਾ ਵੱਡਾ ਹੋ ਗਿਆ, ਮੌਸਮ ਦੇ ਅਕੋਰਡਿੰਗ ਸਹੀ ਹੋ ਗਿਆ ਬਿਨਾਂ ਖਾਦ ਤੋਂ ਹੀ ਇੱਥੋਂ ਤੱਕ। ਫਿਰ ਅਸੀਂ ਸੋਚਿਆ ਵੀ ਆਪਾਂ ਅੱਧਾ ਗੱਟਾ ਪਾਉਣ ਦੀ ਬਜਾਏ ਇਹਨੂੰ ਹੁਣ ਇਕੱਠਾ ਇੱਕ ਗੱਟਾ ਹੀ ਯੂਰੀਆ ਦਾ ਪਾ ਦਿੱਤਾ ਜਾਵੇ। ਇੱਕ ਗੱਟਾ ਯੂਰੀਆ ਦਾ ਨਾਲ ਜਿਹੜੀ ਆ ਇਹ ਹੈਗੀ ਆ ਮਿਸਟਰ ਗ੍ਰੀਨ ਸਲਫਰ 90%, ਔਰ ਇਹਦੇ ਨਾਲ ਹੈਗੀ ਆ ਯਾਰਾ ਦੀ Yara Vita ਪ੍ਰੋਕੋਟ ਜ਼ਿੰਕ ਆ। ਇਹ ਪ੍ਰੋਕੋਟ ਜ਼ਿੰਕ ਮਤਲਬ ਲਿਕੁਇਡ ਜ਼ਿੰਕ ਦੇ ਵਿੱਚ ਆਉਂਦੀ ਹੈ, ਐਕਸਟ੍ਰੈਕਟ ਕੱਢਿਆ ਹੋਇਆ ਜ਼ਿੰਕ ਦਾ। ਪਰ ਇਹ ਆਪਾਂ ਪਹਿਲੀ ਵਾਰੀ ਯੂਜ਼ ਕਰ ਰਹੇ ਹਾਂ ਤਾਂ ਦੱਸਾਂਗੇ ਇਸ ਚੀਜ਼ ਦਾ ਵੀ ਇਹਦਾ ਰਿਜ਼ਲਟ ਆਪਾਂ ਨੂੰ ਕਿਵੇਂ ਮਿਲਦਾ ਵਾ ਤੇ ਇਹ ਕਿੰਨੀ ਕੁ ਜਿਹੜੀ ਬੈਸਟ ਰਹਿੰਦੀ ਔਰ ਪਾਉਣ ਦੇ ਵਿੱਚ ਵੀ। ਇਸ ਤੋਂ ਪਹਿਲਾਂ ਆਪਾਂ ਜਿਹੜੀ ਇਹ 33% ਜਿਹੜੀ ਜ਼ਿੰਕ ਆਉਂਦੀ ਸੀਗੀ, ਆਪਾਂ ਜ਼ਿੰਕ ਸਲਫੇਟ ਤੇ ਜ਼ਿੰਕ ਜਿਹੜੀ ਆ ਉਹ ਪਹਿਲਾਂ ਵਰਤਦੇ ਸੀ, ਤੇ ਇਸ ਵਾਰੀ ਪਹਿਲੀ ਵਾਰੀ ਜਿਹੜੀ ਸਲਫਰ ਤੇ ਆਪਾਂ ਹਰ ਸਾਲ ਹੀ ਜਿਹੜੀ ਆ ਲਗਭਗ 3 ਕਿੱਲੋ ਦੀ ਆਪਣੀ ਡੋਜ਼ ਆ, ਪਰ ਇਸ ਵਾਰੀ ਆਪਾਂ ਜਿਹੜੀ ਆ ਇਹ ਸਲਫਰ ਆ, ਇਹ ਜਿਹੜੀ ਦਾਣੇਦਾਰ ਜਿਹੜੀ ਉਹ ਪਾ ਰਹੇ ਆ। ਅੱਗੇ ਆਪਾਂ ਸਲਫਰ ਜਿਹੜੀ ਪਾਉਂਦੇ ਸੀਗੇ ਉਹ ਹੁੰਦੀ ਸੀਗੀ ਪਾਊਡਰ, ਤੇ ਉਹ ਇੱਕ ਤਾਂ ਉਹਦੀ ਦਿੱਕਤ ਬੜੀ ਆਉਂਦੀ ਸੀ ਪਾਉਣ ਦੀ, ਪਾਉਣ ਵਾਲਿਆਂ ਨੂੰ ਵੀ ਵਿਚਾਰਿਆਂ ਨੂੰ ਦਿੱਕਤ ਬੜੀ ਆਉਂਦੀ ਸੀਗੀ, ਤੇ ਦੂਜਾ ਉਹਦੇ ਵਿੱਚ ਜਦੋਂ ਹਵਾ ਚੱਲ ਪੈਂਦੀ ਸੀ ਤੇ ਉੱਡਣ ਲੱਗ ਪੈਂਦੀ ਸੀਗੀ, ਤੇ ਇਸ ਕਰਕੇ ਉਹਦੀ ਪ੍ਰੋਬਲਮ ਆਉਂਦੀ ਸੀਗੀ। ਤੇ ਜੇ ਉਹਨੂੰ ਪਾਣੀ ਜ਼ਿਆਦਾ ਲੱਗ ਜਾਂਦਾ ਸੀਗਾ ਯੂਰੀਆ ਨੂੰ ਤੇ ਉਹ ਬਣ ਜਾਂਦੀ ਸੀ ਮਰੂੰਡੇ ਟਾਈਪ ਜਿਵੇਂ ਕਹਿ ਸਕਦੇ ਆ, ਤੇ ਜੇ ਪਾਣੀ ਘੱਟ ਲੱਗਦਾ ਸੀ ਯੂਰੀਆ ਨੂੰ ਤੇ ਉਹ ਵਿੱਚ ਪਾਊਡਰ ਰਹਿ ਜਾਂਦਾ ਸੀ। ਉਹ ਬੜੀ ਦਿੱਕਤ ਤੇ ਬੜੀ ਪਰੇਸ਼ਾਨੀ ਕਰਦੀ ਸੀਗੀ ਪਾਉਣ ਲੱਗਿਆਂ ਵੀ। ਸੋ ਇਹ ਜਿਹੜੀ ਗ੍ਰੀਨ ਮਿਰੇਕਲ ਤੁਸੀਂ ਵੇਖ ਸਕਦੇ ਜੇ, ਆਪਾਂ ਛੋਟੀਆਂ ਛੋਟੀਆਂ ਜਿਵੇਂ ਸੇਵੀਆਂ ਭੁਜੀਆ ਟਾਈਪ, ਸੇਵ ਭਾਜੀ ਜਿਵੇਂ ਆਪਾਂ ਹੁੰਦੀ ਹੈ, ਉਸ ਟਾਈਪ ਦੀ ਹੈਗੀ ਹੈ। ਤੇ ਇਹ ਪਾਉਣ 'ਚ ਵੀ ਸਹੀ ਹੈ ਤੇ ਰਲਾਉਣ ਦੇ ਵਿੱਚ ਵੀ ਸਹੀ ਹੈ। ਤੇ ਇਹ ਜਿਹੜੀ ਹੈਗੀ ਆਪਣੀ ਯਾਰ ਉਹ ਪਾ ਦਿੱਤੀ ਇੱਕ ਹੈ, ਉਹਨੇ ਪਾ ਦਿੱਤੀ ਸਾਰੀ। ਇਹ ਲਗਭਗ 1 ਲੀਟਰ ਜਿਹੜਾ ਹੈ।